ਗਾਇਸ, ਆਹ ਵਾਲਾ ਸਾਈਡ ਬੈਗ ਬਹੁਤ ਹੀ Trending 'ਚ ਚੱਲਦਾ ਪਿਆ ਏ। ਜੇ ਤੁਸੀਂ ਵੀ ਅਜੇ ਤੱਕ ਸਾਈਡ ਬੈਗ, ਸਿੰਪਲ ਬੈਗ ਵਰਤਦੇ ਪਏ ਹੋ ਤਾਂ ਇੱਕ ਵਾਰੀ ਇਹ ਬੈਗ ਜ਼ਰੂਰ ਟਰਾਈ ਕਰਿਓ। ਮੇਰੇ ਬ੍ਰਦਰਸ ਵੀ ਸਾਈਡ ਬੈਗ ਵਰਤਦੇ ਨੇ, ਬਟ ਹਜੇ ਤੱਕ ਉਹ ਸਿੰਪਲ ਵਾਲੇ ਬੈਗ ਵਰਤਦੇ ਪਏ ਸੀ ਇਹ ਵਾਲੇ। ਬਟ ਹੁਣ ਉਹਦਾ ਇਹ ਵਾਲਾ ਬੈਗ ਮੰਗਵਾਉਣ ਨੂੰ ਦਿਲ ਕੀਤਾ ਤਾਂ ਉਹਨੇ ਆਰਡਰ ਕੀਤਾ ਸੀ, ਜੋ ਕਿ ਆ ਵੀ ਗਿਆ ਵਾ। ਬਾਕੀ ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋ, ਜੇ ਤੁਹਾਡੇ ਮਨ 'ਚ ਡਾਊਟ ਆ ਕਿ ਆਰਡਰ ਪਤਾ ਨਹੀਂ ਕਿੱਦਾਂ ਦਾ ਆਊਗਾ, ਡਿਫੈਕਟਿਵ ਪੀਸ ਤਾਂ ਨਹੀਂ ਭੇਜ ਦੇਣਗੇ। ਇੱਕ ਮਿੰਟ ਸਾਈਡ ਤੇ ਜਾ, ਮੈਂ ਫਿਰ ਮਾਰਾਂਗੀ। ਜੇ ਤੁਹਾਨੂੰ ਵੀ ਡਾਊਟ ਆ ਕਿ ਡਿਫੈਕਟਿਵ ਪੀਸ ਨਾ ਕਿਤੇ ਭੇਜ ਦੇਣ ਜਾਂ ਵਿੱਚ ਕੋਈ ਜਿੱਪਾਂ ਵਗੈਰਾ ਖਰਾਬ ਨਾ ਹੋਣ, ਕਲਰ ਵਗੈਰਾ ਚੇਂਜ ਨਾ ਕਰਕੇ ਭੇਜ ਦੇਣ, ਤਾਂ ਅਸੀਂ ਮੰਗਵਾ ਚੁੱਕੇ ਆ ਪਾਰਸਲ, ਅਜੇ ਤੁਹਾਡੇ ਸਾਹਮਣੇ ਖੋਲ੍ਹਣ ਲੱਗੇ ਆ। ਬਾਕੀ ਇਹ ਬੈਗ ਕਿੰਨੇ ਦਾ ਆਇਆ ਵਾ, ਇਹਦੇ ਵਿੱਚ ਕੋਈ ਕਮੀ ਪੇਸ਼ੀ ਤਾਂ ਨਹੀਂ ਹੈਗੀ, ਤੁਸੀਂ ਆਪ ਹੀ ਦੇਖ ਲਓ। ਮੇਰੇ ਬ੍ਰਦਰ ਤੁਹਾਨੂੰ ਖੁਦ ਦੱਸਦੇ ਸਾਰਾ ਕੁਛ।
ਹੈਲੋ ਦੋਸਤੋ, ਅੱਜ ਆਪਾਂ ਮੰਗਾਇਆ ਫੇਰ ਫਲਿੱਪਕਾਰਟ ਤੋਂ ਇੱਕ ਔਡਰ। ਮੈਂ ਪਿਛਲੀ ਵਾਰੀ ਮੰਗਾਏ ਸੀ ਹੈੱਡਫੋਨ, ਉੱਦਾਂ ਤਿੰਨ ਸੌ ਦੇ ਸੀਗੇ ਅਤੇ ਔਫਰ 'ਚ ਮੈਨੂੰ ਮਿਲੇ ਸੀ ਪੰਜਾਹ ਦੇ, ਅਤੇ ਜਦੋਂ ਮੈਂ ਖੋਲ੍ਹ ਕੇ ਵੇਖਿਆ ਤਾਂ ਉਹ ਪੰਜਾਹ ਵਾਲੇ ਨਿਕਲੇ ਸੀ। ਅਤੇ ਆਹ ਵੀ ਇੱਕ ਹਿਸਾਬ ਦਾ ਔਫਰ 'ਚ ਮੰਗਾਇਆ, ਪਰ ਜ਼ਿਆਦਾ ਨਹੀਂ ਮੈਨੂੰ ਡਿਸਕਾਊਂਟ ਮਿਲਿਆ। ਵੇਖਦੇ ਹਾਂ ਜਿਹੜੀ ਚੀਜ਼ ਮੰਗਾਈ ਸੀ ਉਹੀ ਮਿਲੀ ਹੈ ਜਾਂ ਕੁਛ ਹੋਰ ਮਿਲਿਆ।
ਮੈਂ ਖੋਲਾਂ।
ਅਤੇ ਚਲੋ ਮਾਤਾ ਜੀ ਖੋਲ੍ਹਦੀ ਹੈ ਮੇਰੀ, ਅਤੇ ਵੇਖਦੇ ਹਾਂ ਕੀ ਨਿਕਲਦਾ।
ਆਹ ਚੀਰ ਕੇ ਖੋਲ ਪੋ ਮਾਰ।
ਆਹੋ, ਅਸਲੀ ਤਰੀਕਾ ਤਾਂ ਇਹੀ ਹੈ ਖੋਲ੍ਹਣ ਦਾ।
ਖੋਲ ਖੋਲ।
ਦੇਖਿਆ ਜਾਵੇ ਵਾਈਟ
ਰੰਗ ਰੰਗ ਤਾਂ ਨਹੀਂ ਲੱਗਿਆ ਕੁਛ, ਤੂੰ ਹੋਰ ਰੰਗ ਦਿਖਾਇਆ।
ਨਹੀਂ, ਵਾਈਟ ਨਹੀਂ ਆ, ਅੰਦਰ ਬਲੈਕ ਹੀ ਆ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਅੱਛਾ, ਕਿੰਨੇ ਕੁ ਲਿਫਾਫੇ ਨੇ?
ਚਲੋ ਪੈਕਿੰਗ ਵੀ ਠੀਕ ਠਾਕ ਸੀਗੀ।
ਪੰਦਰਾਂ ਸੋਲਾਂ ਸੌ ਲਿਫਾਫੇ ਹੁੰਦੇ ਇੱਥੇ। ਭੈਣ ਚੋਦ ਇਹ ਇੱਥੇ ਲਾਉਣ ਵਾਲਾ।
ਅਤੇ ਆਹ ਦੇਖੋ ਬੈਗ ਜਿਹੜਾ ਵੈਸੇ ਮੰਗਾਇਆ ਸੀ ਮੈਨੂੰ ਉਹੀ ਆਇਆ।
ਓਏ, ਲੋਕਰ ਵੀ ਹੈਗਾ।
ਅਤੇ ਆਹ ਦੇਖੋ ਲੋਕ ਦੇਖਿਆ ਹੀ ਹੋਣਾ ਤੁਸੀਂ, ਔਨਲਾਈਨ ਚੱਲਣ ਡਿਆ ਬੜਾ, ਅਤੇ ਇਸ ਕਰਕੇ ਮੈਂ ਮੰਗਾਇਆ।
ਇਹਦੀਆਂ ਜੇਬਾਂ ਨੇ, ਖਲੋ ਜਾ, ਦਿਖਾ ਇੱਕ।
ਜਿਹੜੀ ਚੀਜ਼ ਮੰਗਾਈ ਸੀ ਵੈਸੇ ਤਾਂ ਉਹੀ ਆਈ ਆ, ਬਾਕੀ ਕੁਆਲਿਟੀ ਕੁਆਲਿਟੀ ਮਾਤਾ ਦੱਸੇਗੀ
ਕਿੰਨੇ ਕੁ ਪੈਸੇ ਦੇ ਵਿੱਚ ਮਰ ਜੋ ਆ ਵਿੱਚ ਲੀਟ ਨਿਕਲੀ ਆ।
ਲੀਡ ਕਾਹਦੇ ਵਾਸਤੇ?
ਆਪ ਹੀ।
ਇਹ ਚਾਰਜ ਹੋਣੀ ਹੈ।
ਆਹ ਦੇਖੋ ਇਹਦੇ ਵਿੱਚ ਨਾ ਅੰਡਰਗਰਾਊਂਡ ਉਹ ਹੈ ਦੂਜਾ ਕੀ ਕਹਿੰਦੇ ਆ ਪਾਵਰ ਬੈਂਕ ਸਿਸਟਮ, ਅਤੇ ਅੰਡਰਗਰਾਊਂਡ ਪਾਵਰ ਬੈਂਕ ਲਾਓ ਅਤੇ ਫਿਰ ਇੱਥੋਂ ਦੀ ਚਾਰਜਰ ਆਪਾਂ ਬਾਹਰੋਂ ਦੀ ਚਾਰਜਰ ਲਾ ਸਕਦੇ ਹਾਂ ਫੋਨ, ਇੱਥੋਂ ਬਾਹਰੋਂ ਦੀ ਫੋਨ ਚਾਰਜ ਲਾ ਸਕਦੇ ਹਾਂ।
ਅੱਛਾ, ਕਿੰਨੇ ਦੀ ਏ?
ਗਿਆਰਾਂ ਸੌ ਦੀ ਕਹਿਣ ਡਿਆ।
ਗਿਆਰਾਂ ਸੌ ਦੀ ਮੰਗਵਾਉਣ ਲੱਗਾ ਏ, ਘੱਟ ਦੀ ਹੋਣੀ ਹੈ।
ਤੇ ਹਸ਼ਪੀਰੇ ਵੀ ਖੁੱਲ ਗਈ ਓਏ।
ਨਹੀਂ ਉੱਦਾਂ ਤਾਂ ਜਦੋਂ ਮੈਂ ਮੰਗਾਈ ਸੀ ਨਾ, ਉਦੋਂ ਉੱਤੇ ਦੱਸਦੇ ਸੀ ਫਲਿੱਪਕਾਰਟ 'ਤੇ ਕਿ ਬਾਈ ਸੌ ਦੀ ਆ, ਡਿਸਕਾਊਂਟ 'ਤੇ ਤੁਹਾਨੂੰ ਹੈ ਨਾ ਪੰਜ ਸੌ ਪੰਜ ਸੌ ਕੁ ਦੀ ਮਿਲੇਗੀ। ਫਿਰ ਮੈਨੂੰ ਔਫਰ ਉਫਰ ਪਾ ਕੇ ਮਿਲੀ ਚਾਰ ਸੌ ਸੱਤਰ ਰੁਪਏ ਦੀ, ਸੱਤਰ ਅੱਸੀ ਰੁਪਏ ਦੀ।
ਆਵੇ ਜੇਬਾਂ ਵੀ ਵਿੱਚ ਓਏ।
ਅਤੇ ਹੁਣ ਪਤਾ ਫਿਰ ਮੈਂ ਦੁਬਾਰਾ ਚੈੱਕ ਕੀਤੀ, ਹੁਣ ਸਾਢੇ ਚਾਰ ਸੌ ਦੀ ਮਿਲਣ ਦੀ ਸੀ।
ਆਵੇ ਚੋਰੀ ਜੇਬਾਂ ਦੇ ਵਿੱਚ ਪੈਸੇ ਪਾਉਣੇ।
ਵੈਸੇ ਸੋਹਣੀ ਏ, ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ।
ਧੰਨਵਾਦ। ਤੇ ਆਵੇ ਇੱਥੇ ਚੋਰੀ ਜੇਬ ਵਿੱਚ ਪੈਸੇ ਰੱਖਣ ਵਾਲੇ।
ਆ ਮੇਰੀ ਕੋਕੋ ਨੇ ਖੋਲ੍ਹਿਆ,
ਚੋਰ ਜੇਬ ਵੀ ਵਿੱਚ।
ਦਿਖਾ ਦੇ ਚੋਰਾਂ ਨੂੰ ਸਾਰੀਆਂ ਚੋਰ ਜੇਬਾਂ।
ਉਹ ਸੇਵ ਕਰ।
ਟੰਗੀ ਹੋਈ ਗਾਇਸ ਇਦਾਂ ਦੀ ਲੱਗਦੀ ਹੈ। ਨਾਮ ਦੇਖ ਲਓ ਇਹਦਾ ਫੈਸ਼ਨ। ਇੱਥੇ ਇਹਦਾ ਲੋਕ ਉੱਪਰਲੇ ਪਾਸੇ ਆ ਗਿਆ।
ਰੁਕ ਜਾ, ਥੋੜੀ ਵੱਡੀ ਕਰੀਏ ਪਹਿਲਾਂ।
ਵੱਡੀ ਛੋਟੀ ਵੀ ਹੋ ਜਾਂਦੀ ਹੈ ਇੱਥੋਂ।
ਜਿਹੜਾ ਲਊਗਾ ਵੀ ਤੂੰ ਅੱਗੇ ਰੱਖਿਆ ਕਰ।
ਵੱਡੀ ਹੋ ਗਈ,
ਪੁੱਠੀ ਪੁੱਠੀ ਪੁੱਠੀ।
ਪਿੱਛੇ ਟੰਗਦੇ ਆ।
ਸਿੱਧੀ ਹੋਈ ਹੈ, ਸਿੱਧੀ ਹੋਈ ਹੈ। ਫਲਿੱਪਕਾਰਟ ਤੋਂ ਮੰਗਾਈ ਹੈ।
ਸਹੀ
ਹੂੰ, ਵਧੀਆ ਚੀਜ਼ ਆਈ ਹੈ।
ਪਿੱਛੇ ਨਹੀਂ ਸਹੀ ਰਹਿੰਦੀ ਵਾ, ਪੈਸੇ ਪੂਸੇ ਦੀ ਸੇਫਟੀ
ਹੈ।
ਹੂੰ, ਸਹੀ ਲੱਗਦੀ ਹੈ, ਸਹੀ ਲੱਗਦੀ ਹੈ, ਪਰ ਜਿਵੇਂ ਬਾਈਕ ਤੇ ਤੇ ਤੈਨੂੰ ਅੱਗੇ ਹੀ ਠੀਕ ਹੈ।
ਕਰਨੀ, ਪੈਸੇ ਦੀ ਸੇਫਟੀ ਕਰਨੀ ਹੁੰਦੀ।
ਦੇਖੋ ਗਾਇਸ, ਕਿੰਨਾ ਤੰਗ ਕਰਦਾ ਮੈਨੂੰ, ਕੁਝ ਬੋਲਣ ਨਹੀਂ ਦਿੰਦਾ, ਕੋਈ ਵਲੌਗ ਨਹੀਂ ਬਣਾਉਣ ਦਿੰਦਾ। ਮੰਮਾ ਜੀ ਜੇ ਉਹ। ਸੋ ਗਾਇਸ, ਤੁਸੀਂ ਦੇਖਿਆ ਬੈਗ ਬਲੈਕ ਕਲਰ ਦਾ ਮੰਗਵਾਇਆ, ਬਲੈਕ ਕਲਰ ਦਾ ਬੈਗ ਮੰਗਵਾਇਆ। ਤੁਸੀਂ ਦੇਖਿਆ ਵਿੱਚ ਕੋਈ ਡਿਫੈਕਟਿਵ ਪੀਸ ਨਹੀਂ ਹੈਗਾ। ਬਹੁਤ ਸੋਹਣੇ ਵਿੱਚ ਆਪਸ਼ਨ ਹੈ, ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਾ ਲਓ। ਬਾਕੀ ਆ ਜਿਹੜੀ ਮੈਂ ਫੋਟੋਆਂ ਦਿਖਾਈਆਂ ਪਈਆਂ ਨੇ, ਇਹ ਫਲਿੱਪਕਾਰਟ ਤੋਂ ਸਕਰੀਨਸ਼ਾਟ ਲਏ ਨੇ। ਜੇ ਤੁਸੀਂ ਇਹ ਇਹਦਾ ਲਿੰਕ ਜੇ ਤੁਹਾਨੂੰ ਨਹੀਂ ਲੱਭਦਾ, ਇਹਨੂੰ ਮੈਨ ਸ਼ੋਲਡਰ ਬੈਗ ਵੀ ਕਹਿੰਦੇ ਨੇ, ਇਹਨੂੰ ਸਾਈਡ ਬੈਗ ਵੀ ਕਹਿੰਦੇ ਨੇ। ਜੇ ਤਾਂ ਲਿੰਕ ਫਲਿੱਪਕਾਰਟ ਤੋਂ ਨਹੀਂ ਲੱਭਦਾ ਤਾਂ ਮੈਂ ਡਿਸਕ੍ਰਿਪਸ਼ਨ 'ਚ ਵੀ ਦੇ ਦਿੱਤਾ ਹੋਇਆ, ਤੁਸੀਂ ਉਸੇ ਲਿੰਕ ਤੋਂ ਮੰਗਵਾ ਸਕਦੇ ਹੋ। Thank you.